ਆ ਵੇਖੋ ਜੀ, ਬੀਡੀਪੀਓ ਸਾਹਿਬ ਨੇ ਬੋਲੀ ਕਰਾਈ, ਅਸੀਂ ਬੋਲੀ ਲੈ ਪੈਲੀ ਲਈ, ਇਹਨਾਂ ਪੱਗਾਂ ਲਾਹੀਆਂ ਸਾਡੀਆਂ।
ਤੇ ਮੁੜ ਕੇ ਜਿਹੜੇ ਸ਼ੀਰਾ ਸਰਪੰਚ ਆ, ਉਹ ਭੈਣ ਦੇ ਗਲ ਪੈ ਗਿਆ ਤੇ ਪਿਸਤੌਲ ਕੱਢ ਕੇ ਗੋਲੀ ਚਲਾਈ ਉਹਨੇ ਇੱਕ ਤੇ ਮਗਰ ਭੱਜਾ ਵਾ।
ਕੋਈ ਗੋਲੀ ਨਹੀਂ ਚੱਲੀ ਜੀ, ਅਮਨ ਸ਼ਾਂਤੀ ਨਾਲ ਬੋਲੀ ਹੋਈ ਹੈ ਜੀ।
ਤਾਂ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝੜਪ ਹੋਈ ਹੈ। ਜੀ ਹਾਂ, ਪੱਗਾਂ ਲੱਥੀਆਂ ਨੇ, ਘਸੁੰਨ ਮੁੱਕੇ ਚੱਲੇ ਨੇ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਭਿੜ ਗਈਆਂ। ਸਰਕਾਰੀ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਤੇ ਹਮਲਾ ਕੀਤਾ ਗਿਆ, ਜਿਸ ਕਾਰਨ ਹੁਣ ਇਹ ਮਾਮਲਾ ਥਾਣੇ ਪਹੁੰਚ ਗਿਆ ਹੈ। ਦਰਅਸਲ ਪਿੰਡ ਦੀ ਪੰਚਾਇਤੀ ਜ਼ਮੀਨ ਦੀ ਬੋਲੀ ਕੀਤੀ ਜਾ ਰਹੀ ਸੀ। ਇਸ ਦੌਰਾਨ ਇਲਜ਼ਾਮ ਲੱਗੇ ਕਿ ਇੱਕ ਧਿਰ ਨੇ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਕਰੀਬ ਪੰਜ ਲੱਖ ਤੋਂ ਚੁੱਕ ਕੇ ਸਾਢੇ ਤੇਰਾਂ ਲੱਖ ਤੇ ਪਹੁੰਚਾ ਦਿੱਤਾ, ਜਿਸ ਕਾਰਨ ਦੂਜੀ ਧਿਰ ਨੇ ਬੋਲੀ ਤਾਂ ਲੈ ਲਈ, ਪਰ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਪਹਿਲੀ ਧਿਰ ਨੇ ਜਾਣਬੁੱਝ ਕੇ ਜ਼ਮੀਨ ਦੀ ਬੋਲੀ ਚੁੱਕੀ ਹੈ, ਜਿਸ ਕਾਰਨ ਦੋਵੇਂ ਧਿਰਾਂ 'ਚ ਆਪਸੀ ਝੜਪ ਹੋ ਗਈ ਅਤੇ ਇਸ ਦੌਰਾਨ ਇਲਜ਼ਾਮ ਲੱਗੇ ਕਿ ਇੱਕ ਧਿਰ ਵੱਲੋਂ ਗੋਲੀ ਵੀ ਚਲਾਈ ਗਈ।
ਆ ਵੇਖੋ ਜੀ, ਬੀਡੀਪੀਓ ਸਾਹਿਬ ਨੇ ਬੋਲੀ ਕਰਾਈ, ਅਸੀਂ ਬੋਲੀ ਲੈ ਪੈਲੀ ਲਈ, ਇਹਨਾਂ ਪੱਗਾਂ ਲਾਹੀਆਂ ਸਾਡੀਆਂ।
ਤਾਂ ਤਰਨਤਾਰਨ ਦੇ ਪਿੰਡ ਗਗੜੇਵਾਲ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪੰਚਾਇਤੀ ਜ਼ਮੀਨ ਦੀ ਬੋਲੀ ਸਮੇਂ ਸਰਕਾਰੀ ਅਧਿਕਾਰੀਆਂ ਦੀ ਹਾਜ਼ਰੀ 'ਚ ਮੌਜੂਦਾ ਸਰਪੰਚ ਅਤੇ ਸਾਬਕਾ ਸਰਪੰਚ ਦਰਮਿਆਨ ਝੜਪ ਹੋਈ ਹੈ, ਜਿਸ ਦੌਰਾਨ ਦੋਵੇਂ ਧਿਰਾਂ ਆਪਸ ਵਿੱਚ ਭਿੜੀਆਂ ਨੇ। ਲੜਾਈ ਵਿੱਚ ਦੋਨਾਂ ਧਿਰਾਂ 'ਚ ਘਸੁੰਨ ਮੁੱਕੇ ਚੱਲੇ ਅਤੇ ਪੱਗਾਂ ਤੱਕ ਉਤਰ ਗਈਆਂ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉਧਰ ਮੌਜੂਦਾ ਸਰਪੰਚ ਦਾ ਇਲਜ਼ਾਮ ਹੈ ਕਿ ਸਾਬਕਾ ਸਰਪੰਚ ਨੇ ਪਹਿਲ ਕਦਮੀ ਕੀਤੀ ਅਤੇ ਪਿਸਤੌਲ ਨਾਲ ਗੋਲੀ ਚਲਾ ਦਿੱਤੀ ਅਤੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋਣ ਕਾਰਨ ਸਥਾਨਕ ਪੁਲਿਸ ਵੱਲੋਂ ਉਸ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਮੌਜੂਦਾ ਸਰਪੰਚ ਅਤੇ ਉਸ ਦੇ ਸਾਥੀਆਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਮ ਤੁਹਾਡਾ ਜੀ?
ਹਰੀ ਸਿੰਘ ਜੀ।
ਕਿਹੜਾ ਪਿੰਡ ਹਰੀ ਸਿੰਘ ਜੀ?
ਗਗੜੇਵਾਲ ਜੀ।
ਕੀ ਸਾਰਾ ਪੰਚਾਇਤੀ ਬੋਲੀ ਦਾ ਕੀ ਮਾਮਲਾ, ਜਿਹੜੀ ਗੋਲੀ ਚੱਲੀ, ਕੀ ਸਾਰਾ ਮਾਮਲਾ ਹੈਗਾ?
ਪੰਚਾਇਤੀ ਪੈਲੀ ਦੀ ਬੋਲੀ ਹੋਈ ਆ ਤੇ ਉੱਥੇ ਮੈਂ ਪੰਚਾਇਤ ਦਾ ਮੈਂਬਰ ਆ ਤੇ ਉਹਨਾਂ ਨੇ ਜਦੋਂ ਬੋਲੀ ਹੋ ਗਏ ਸਾਢੇ ਤੇਰਾਂ ਲੱਖ ਦੀ ਮਹਿੰਗੀ ਚਲ ਗਈ।
ਹੂੰ ਹੂੰ ਹੂੰ
ਮੁੜ ਕੇ ਆਂਦਾ ਮੈਂ ਤੁਹਾਨੂੰ ਅੱਗੇ ਵੀ ਤੁੰਨਿਆ ਸੀ ਤੇ ਹੁਣ ਵੀ ਤੁੰਨਿਆ ਵਾਂ ਤੇ ਗਾਂਹ ਵੀ ਇਦਾਂ ਕਰਨੀ।
ਹੂੰ ਹੂੰ
ਮੈਂ ਮੈਂ ਉੱਠ ਕੇ ਕਿਹਾ, ਮੈਂ ਕਿਹਾ ਤੂੰ ਸਾਨੂੰ ਕੀ ਕਰ ਲਿਆ, ਪੰਚਾਇਤ ਆ ਅਸੀਂ।
ਹੂੰ
ਤੇ ਉਸ ਮੇਰੇ ਗਲ ਪੈ ਗਿਆ।
ਹੂੰ
ਉੱਠ ਕੇ ਫਿਰ ਭੈਣ ਨੇ ਛਡਾਉਣ ਲੱਗਾ ਵਾ ਇਹ ਵੀ ਨਹੀਂ ਇਦਾਂ ਨਹੀਂ ਬੋਲੀਦਾ, ਏਡੇ ਅਫਸਰ ਬੈਠੇ ਆ।
ਹੂੰ ਕੌਣ ਪੈ ਗਿਆ?
ਤੇ ਉਹ ਸਾਡੇ ਗਲ ਪੈ ਗਏ ਆ। ਗੁਰਜੀਤ ਜਿਹਨੇ ਬੋ- ਪੈਲੀ ਦੀ ਬੋਲੀ ਤੇ ਦਿੱਤੀ ਆ।
ਅੱਛਾ ਅੱਛਾ।
ਤੇ ਮੁੜ ਕੇ ਜਿਹੜੇ ਸ਼ੀਰਾ ਸਰਪੰਚ ਆ, ਉਹ ਭੈਣ ਦੇ ਗਲ ਪੈ ਗਿਆ ਤੇ ਪਿਸਤੌਲ ਕੱਢ ਕੇ ਗੋਲੀ ਚਲਾਈ ਉਹਨੇ ਇੱਕ ਤੇ ਮਗਰ ਭੱਜਾ ਵਾ।
ਹੂੰ ਗੋਲੀ। ਹੂੰ ਫਿਰ ਉਸ ਤੋਂ ਬਾਅਦ?
ਇਨ- ਤੇ ਬਾਦਾਂ ਹੱਥੋਂ ਪਾਈ ਹੋ ਗਈ ਆ, ਉਹ ਵੀ ਲੜ ਪਏ ਤੇ ਅਸੀਂ ਲੜ ਪਏ।
ਹੂੰ
ਤੇ ਸਾਡੀ ਕੋਈ ਸੁਣਾਈ ਨਹੀਂ ਹੋਣ ਦੀ ਗੋਲੀ ਦੀ। ਕੱਲ ਦੇ ਅਸੀਂ ਬੈਠੇ ਆ ਇੱਥੇ ਆਣ ਕੇ, ਥਾਣੇ ਦਾ ਨਾ ਕੋਈ ਸਾਡੀ ਸੁਣ- ਸੁਣਦੇ ਹੀ ਨਹੀਂ ਆ।
ਪ੍ਰਸ਼ਾਸਨ ਪੂਰਾ ਤੇ ਹਾਜ਼ਰ ਹੀ ਸਿਰਫ ਸਿਵਲ ਪ੍ਰਸ਼ਾਸਨ ਜਿਹਦਾ ਬੀਡੀਪੀਓ, ਡੀਡੀਪੀ?
ਹਾਂਜੀ, ਉਹ ਸਾਰੇ ਹਾਜ਼ਰ ਸੀ, ਡੀਡੀਪੀਓ ਵੀ, ਬੀਡੀਓ ਵੀ ਤੇ ਸੈਕਟਰੀ ਸਾਹਿਬ ਵੀ, ਸਾਰੇ ਸੀ- ਉਹ ਸਾਰੇ ਹੈਗੇ ਸੀ।
ਕਿੰਨੀ ਜ਼ਮੀਨ ਜਿਹਦੀ ਬੋਲੀ ਕਰਾਉਣ?
ਤੇਈ ਕਿੱਲੇ ਪੈਲੀ ਸੀ।
ਪਿਛਲੀ ਬੋਲੀ ਕਿੰਨੀ ਗਈ?
ਪੀਲੀ ਬੋਲੀ ਪੰਜ ਸੱਤਰ ਗਈ ਸੀ।
ਐਰਕਾ ਬੋਲੀ ਵੱਧ ਕਿਉਂ ਗਈ?
ਉਹਨਾਂ ਨੇ ਜਿੱਦ ਕੇ ਲਈ ਆ ਜੀ, ਆਂਦੇ ਸੀ ਨਹੀਂ ਲੈਣ ਦੇਣੀ ਇਹਨਾਂ ਨੂੰ ਅਸੀਂ।
ਉਹ ਕਿਹੜੀ ਪਾਰਟੀ ਸੰਬੰਧ ਰੱਖਦੇ ਆ?
ਉਹ ਆਮ ਪਾਰਟੀ।
ਤੇ ਤੁਸੀਂ ਕਿਹੜੀ ਪਾਰਟੀ ਸੰਬੰਧ ਜਦ ਕਿ ਸਰਪੰਚ ਜਿਹੜਾ ਕਾਂਗਰਸੀ ਬਣਿਆ ਵਾ?
ਅਸੀਂ ਕਾਂਗਰਸ। ਹਾਂਜੀ।
ਤੁਹਾਡਾ ਕੋਰਮ ਪੂਰਾ ਵਾ?
ਹਾਂਜੀ।
ਤੇ ਕੀ ਫਿਰ ਲੋਕ ਕਿਉਂ ਮਤਲਬ ਇਹ, ਅਹ, ਜਿਹੜੀ ਬੋਲੀ ਵੱਧ ਕਿਉਂ ਜਾ ਰਹੀ ਐਰਕਾ?
ਵੱਧ ਉਹਨਾਂ ਜਿੱਦ ਕੇ ਲਈ ਆ ਜੀ, ਅਸੀਂ ਇਹਨਾਂ ਨੂੰ ਲੈਣ ਨਹੀਂ ਦੇਣੀ।
ਹੂੰ
ਤੇ ਬੋਲੀ ਲੈ ਕੇ ਤੇ ਮੁੜ ਕੇ ਖਿੱਚ ਕੇ ਵੀ ਇੰਨੀ ਮਹਿੰਗੀ ਆ ਗਈ ਹੈ, ਤੇ ਮੁੜ ਕੇ ਸਾਡੇ ਗਲ ਪੈ ਗਏ ਉਹ।
ਹੂੰ ਤੇ ਹੁਣ ਕਿੰਨੇ ਦਿਨ ਹੋ ਗਏ ਉਹ ਗੱਲ ਹੋਈ ਨੂੰ?
ਕੱਲ ਹੋਈ ਆ ਜੀ, ਬਾਰਾਂ ਇੱਕ ਵਜੇ ਬੋਲੀ ਸ਼ੁਰੂ ਹੋਈ ਆ।
ਅੱਛਾ।
ਤੇ ਪੌਣੇ ਕਿ ਇੱਕ ਵਜੇ ਦੀ ਗੱਲ ਹੈ, ਇੱਕ ਵਜੇ ਦੀ।
ਤੇ ਧਰਨਾ ਜਿਹੜਾ ਚੱਲਦਾ ਪਿਆ, ਕਦੋਂ ਦਾ ਚੱਲਦਾ ਪਿਆ?
ਇਹ ਕੱਲ ਦਾ ਦੋ ਵਜੇ ਦਾ ਹੀ ਚੱਲਣ ਡਿਆ ਜੀ।
ਕੋਈ ਕਾਰਵਾਈ?
ਕੋਈ ਨਹੀਂ ਹੋਈ ਅਜੇ।
ਕਿਉਂ, ਕਾਰਨ ਕੀ ਹੈ?
ਪਤਾ ਨਹੀਂ ਕੀ ਕਾਰਨ, ਉੱਤੋਂ ਸਰਕਾਰ ਦਾ ਦਬਾਅ ਆ ਕਿ ਕੀ ਚੱਕਰ ਇਹਨਾਂ ਦਾ।
ਤੁਸੀਂ ਕੀ ਮੰਗ ਕਰਦੇ, ਕਿਉਂ ਚਾਹੀਦਾ?
ਅਸੀਂ ਇਹੋ ਮੰਗਦੇ ਹਾਂ ਵੀ ਸਾਡਾ ਪਰਚਾ ਹੋਣਾ ਚਾਹੀਦਾ ਵਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਪੂਰਾ, ਵੀ ਕਿਉਂ ਨਹੀਂ ਉਹਨਾਂ ਨੂੰ ਪਰਚਾ ਕਰਦੇ ਇਹ।
ਹੂੰ ਠੀਕ ਹੈ ਭਾਜੀ, ਤੁਹਾਡਾ?
ਹਰਭਜਨ ਸਿੰਘ ਜੀ।
ਤੁਸੀਂ ਮੌਜੂਦਾ ਸਰਪੰਚ ਆ, ਕੀ ਗੱਲਬਾਤ ਕੀ ਹੋਈ ਹੈ?
ਮੈਂ ਮੌਜੂਦਾ ਸਰਪੰਚ ਹਾਂ ਜੀ ਪਿੰਡ। ਗੱਲਬਾਤ ਜੀ ਬੋਲੀ ਹੋਈ ਆ, ਐ ਵਧੀਆ ਵਧੀਆ ਬੋਲੀ ਹੋਈ ਆ, ਕੋਈ ਗੱਲਬਾਤ ਨਹੀਂ ਹੋਈ।
ਹੂੰ
ਮਗਰੋਂ ਜਦੋਂ ਬੋਲੀ ਸਾਢੇ ਤੇਰਾਂ ਲੱਖ ਦੇ ਚਲ ਗਈ ਆ, ਇਹ ਕਸ਼ਮੀਰ ਸਿੰਘ ਦਾ ਭਤੀਜਾ ਜਿਹੜਾ, ਇਹ ਉੱਠ ਕੇ ਤੇ ਕਰਨ ਲੱਗ ਪਿਆ ਵੀ ਤੁਹਾਨੂੰ ਤੁੰਨਤਾ ਵਾ, ਤੁਹਾਨੂੰ ਉਹ ਕਰਦਾ ਸਰਪੰਚ ਨੂੰ।
ਹੂੰ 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 ਹੂੰ
ਤੇ ਇਹਨੇ ਗੱਲ ਹਰੀ ਸਿੰਘ ਨੇ ਆਖੀ ਆ ਵੀ ਇਹ ਗੱਲ ਨਹੀਂ ਸਰਪੰਚ ਸਾਹਿਬ ਨੂੰ ਬੋਲੀ ਜੀ, ਵੀ ਤੂੰ ਧਿਆਨ ਨਾਲ ਕੂ।
ਹੂੰ
ਮੈਂ ਉੱਠ ਕੇ ਭੱਜ ਕੇ, ਇਹ ਲੜ ਪਏ ਆ ਤੇ ਮੈਂ ਭੱਜ ਕੇ ਉੱਠ ਕੇ ਛਡਾਉਣ ਗਿਆ।
ਹੂੰ
ਮੈਂ ਨਹੀਂ ਲੜੀਦਾ, ਅਫਸਰ ਬੈਠੇ ਆ, ਵੀ ਲੜੀਦਾ ਨਹੀਂ।
ਹੂੰ
ਉਸੇ ਵੇਲੇ ਹੀ ਇਹਨਾਂ ਨੇ ਜਾ ਕੇ ਤੇ ਆਪਣੇ ਗੋਲੀ ਕੱਢ ਲਿਆਂਦੀ ਉਹਨੇ, ਰਿਵਾਲਵਰ ਰਿਵਾਲਵਰ ਸਿੱਧਾ ਮੇਰੇ ਤੇ ਗੋ- ਗੋਲੀ ਚਲਾਤੀ ਮੇਰੇ ਤੇ।
ਅੱਛਾ, ਗੁਰਜਰਾਤ।
ਹਾਂਜੀ
ਇਹ ਜਿਹੜੀ ਸਾਢੇ ਤੇਰਾਂ ਲੱਖ ਦੀ ਬੋਲੀ ਹੋਈ ਆ, ਅਖੀਰਲੀ ਜਿਹੜੀ ਬੋਲੀ ਕਿਹਨੇ ਲਈ, ਕਿਹਦੇ ਹੱਕ ਦੇ ਹੱਕ 'ਚ ਗਈ ਹੈ?
ਹਾਂਜੀ ਹਾਂਜੀ। ਹਾਂ- ਇਹ ਜੀ ਗੁਰਜੀਤ ਸਿੰਘ ਦੇ ਹੱਕ 'ਚ ਗਈ ਸਾਢੇ ਤੇਰਾਂ ਦੀ।
ਤੁਹਾਡੇ ਹੱਕ 'ਚ ਨਹੀਂ ਗਈ?
ਨਹੀਂ, ਸਾਡੇ ਹੱਕ 'ਚ ਨਹੀਂ ਗਈ।
ਤੇ ਜਿਹੜਾ ਹੱਕ 'ਚ ਜਾਣ ਤੋਂ ਬਾਅਦ ਫਿਰ ਗੋਲੀ ਚਲਾਈ, ਕਾਰਨ ਵਜ੍ਹਾ ਕੀ ਹੈ?
ਹਾਂਜੀ ਹਾਂਜੀ ਹਾਂਜੀ। ਇਹ ਜੀ ਉਹ ਮਹਿੰਗੀ ਚੱਲ ਗਈ, ਜੋ ਮਹਿੰਗੀ ਚੱਲ ਗਈ ਤੇ ਉਹਨਾਂ ਕੋਲ ਜੋ ਪੈਸੇ ਫੜਾ ਜਾਣ ਕੇ ਤੇ ਉਹਨਾਂ ਨੇ ਲੜਾਈ ਪਾਉਣੀ ਸ਼ੁਰੂ ਕਰਤੀ।
ਹੂੰ ਹੂੰ
ਹਾਂਜੀ।
ਜਦਕਿ ਦੂਜੀ ਧਿਰ ਦੇ ਸਾਬਕਾ ਸਰਪੰਚ ਨਾਲ ਜਦੋਂ ਮੀਡੀਆ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣਾ ਪੱਖ ਰੱਖਦਿਆਂ ਸਾਫ਼ ਕੀਤਾ ਕਿ ਸਰਕਾਰ ਵੱਲੋਂ ਬੋਲੀ ਕਰਵਾਈ ਸੀ ਅਤੇ ਉਹਨਾਂ ਨੇ ਸਾਢੇ ਤੇਰਾਂ ਲੱਖ ਰੁਪਏ ਵਿੱਚ ਬੋਲੀ ਦੇ ਕੇ ਜ਼ਮੀਨ ਲਈ, ਪਰ ਮੌਜੂਦਾ ਸਰਪੰਚ ਨੂੰ ਇਹ ਗਵਾਰਾ ਨਹੀਂ ਹੋਇਆ ਅਤੇ ਉਹ ਉਹਨਾਂ ਦੇ ਗਲ ਪੈ ਗਏ, ਜਿਸ ਕਾਰਨ ਦੋਵਾਂ ਧਿਰਾਂ ਵਿਚਾਲੇ ਧੱਕਾ ਮੁੱਕੀ ਹੋਈ। ਹਾਲਾਂਕਿ ਸਾਬਕਾ ਸਰਪੰਚ ਗੋਲੀ ਚਲਾਉਣ ਦੀ ਗੱਲ ਤੋਂ ਸਾਫ਼ ਮੁੱਕਰਦੇ ਨਜ਼ਰ ਆਏ।
ਹਾਂਜੀ, ਕੀ ਨਾਂ ਤੁਹਾਡਾ ਜੀ?
ਕਸ਼ਮੀਰ ਸਿੰਘ ਜੀ।
ਕਿਹੜਾ ਪਿੰਡ ਜੀ?
ਗਗੜਿਆਲ ਜੀ।
ਇਹ ਕਸ਼ਮੀਰ ਸਿੰਘ ਜੀ ਸਾਬਕਾ ਸਰਪੰਚ ਇੱਕ ਥਾਣੇ ਧਰਨਾ ਲਾ ਕੇ ਬੈਠੇ ਆ, ਉਹ ਕਹਿੰਦੇ ਵੀ ਅਹ, ਬੋਲੀ ਹੋਈ ਆ ਅਗਲੇ ਵਾਰ ਜ਼ਮੀਨ ਦੀ, ਪੰਚਾਇਤ ਜ਼ਮੀਨ ਤੇ, ਤੇ ਉੱਥੇ ਤੁਸੀਂ ਗੋਲੀ ਚਲਾਈ ਹੈ।
ਸਾਬਕਾ ਸਰਪੰਚ ਜੀ। ਕੋਈ ਗੋਲੀ ਨਹੀਂ ਚੱਲੀ ਜੀ, ਅਮਨ ਸ਼ਾਂਤੀ ਨਾਲ ਬੋਲੀ ਹੋਈ ਹੈ ਜੀ।
ਅਫਸਰ ਆਏ ਆ ਉੱਥੇ, ਅਫਸਰਾਂ ਦੇ ਡੀਡੀਪੀਓ ਸਾਹਿਬ, ਬੀਡੀਓ ਸਾਹਿਬ ਆਏ ਆ ਤੇ ਬੋਲੀ ਹੋਈ ਆ ਜੀ। ਬੋਲੀ ਚਾਰ ਲੱਖ ਤੋਂ ਸ਼ੁਰੂ ਹੋ ਕੇ ਸਾਢੇ ਤੇਰਾਂ ਲੱਖ ਰੁਪਏ ਤੱਕ ਅਸੀਂ ਲਈ ਆ ਜੀ ਬੋਲੀ।
ਕਿੰਨੀ ਜ਼ਮੀਨ ਹੈਗੀ ਜਿਹਦੀ ਬੋਲੀ?
ਉਹ ਪੱਚੀ ਕਿੱਲੇ ਜ਼ਮੀਨ ਵਾ ਜੀ।
ਪੰਜੀ ਕਿੱਲੇ।
ਹਾਂਜੀ।
ਤੇ ਜਦੋਂ ਬੋਲੀ ਹੋਈ ਆ ਉਦੋਂ ਕੋਈ ਅਹ, ਵੱਡੇ ਅਧਿਕਾਰੀ ਪਹੁੰਚੇ, ਪੁਲਿਸ ਵੀ ਨਾਲ ਪਹੁੰਚੀ ਸੀ ਫਿਰ?
ਨਹੀਂ, ਪੁਲਿਸ ਨਹੀਂ ਜੀ ਆਈ ਜੀ।
ਕਿ ਬਣਦਾ ਨਹੀਂ ਵੀ ਜਿਹੜੇ ਅਧਿਕਾਰੀ ਹੈ?
ਬਣਦਾ ਜੀ ਪੁਲਿਸ ਦਾ ਬਣਦਾ ਜੀ ਅਧਿਕਾਰ ਬਣਦਾ ਪੁਲਿਸ ਦਾ, ਪੁਲਿਸ ਚਾਹੀਦੀ।
ਹਾਂ, ਕੋਈ ਇੱਥੇ ਝਗੜਾ ਫਿਰ ਹੋਇਆ ਕੋਈ?
ਹੂੰ। ਝਗੜਾ ਘਸੁੰਨ ਮੁੱਕੀ ਹੋਈ ਆ ਜੀ, ਸਾਡੀਆਂ ਪੱਗਾਂ ਲੱਥੀਆਂ, ਅਸੀਂ ਸੱਚ ਵਾ, ਅਸੀਂ ਮੰਨਦੇ ਆ ਜੀ। ਇੱਕ ਦੂਜੇ ਦੇ ਗਲ ਪਏ ਆ ਬੰਦੇ, ਉਹ ਵੀ ਉਹ ਵੀ ਧਿਰ ਪਈ ਆ ਤੇ ਅਸੀਂ ਵੀ ਪਏ ਆ। ਪਈ ਪਹਿਲ ਉਹਨਾਂ ਨੇ ਕੀਤੀ ਆ ਜੀ, ਹਰੀ ਸਿੰਘ ਨੇ।
ਜਿਹੜੀ ਫਿਰ
ਆਹ
ਜਿਹੜੀ ਬੋਲੀ ਹੋਈ ਹੈ ਕਿੰਨੇ ਕੁ ਲੱਖ ਤੇ ਖਤਮ ਹੋਈ ਹੈ?
ਇਹ ਸਾਢੇ ਤੇਰਾਂ ਲੱਖ ਦੇ ਖਤਮ ਹੋਈ ਜੀ, ਪੱਚੀਆਂ ਕਿੱਲਿਆਂ ਦੀ ਛੇਆਂ ਮਹੀਨਿਆਂ ਵਾਸਤੇ।
ਸਾਢੇ ਤਿੰਨ ਲੱਖ। ਹੂੰ। ਤੇ ਜਿਹੜਾ ਇਹ ਕਹੀ ਜਾਂਦੇ ਵੀ ਮੇਰੇ ਮਗਰ ਪਸਤੌਲ ਲੈ ਕੇ ਭੱਜਿਆ ਕਸ਼ਮੀਰ ਸਿੰਘ, ਆਹ ਗੱਲ ਕੀਤੀ ਹੋਈ,
ਬਿਲਕੁਲ ਗਲਤ ਵਾ ਜੀ, ਬਿਲਕੁਲ ਗਲਤ ਵਾ, ਝੂਠਾ ਇਲਜ਼ਾਮ ਵਾ। ਇਦਾਂ ਇਲਜ਼ਾਮ ਲੱਗਣ ਤੇ ਫੇਰ ਤੇ ਲੋਕੀ ਸਾਰੇ ਲਾ ਲੈਣ।
ਤੁਸੀਂ ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਅਸੀਂ ਤੇ ਇਹ ਮੰਗ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ ਹਰ ਇੱਕ ਨੂੰ। ਆਹ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦਾ ਬਿਲਕੁਲ ਉਹ ਗਲਤ ਵਾ।
ਉਧਰ ਹੁਣ ਇਹ ਮਾਮਲਾ ਪੁਲਿਸ ਥਾਣੇ ਪਹੁੰਚ ਗਿਆ ਹੈ। ਹਾਲਾਂਕਿ ਜਦੋਂ ਮੀਡੀਆ ਵੱਲੋਂ ਐਸਐਚਓ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਤਾਂ ਐਸਐਚਓ ਮੀਡੀਆ ਦੇ ਸਵਾਲਾਂ ਤੋਂ ਭੱਜਦੇ ਨਜ਼ਰ ਆਏ ਅਤੇ ਸਿਰਫ ਇੰਨਾ ਹੀ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੌਕੇ ਉੱਪਰ ਚੱਲੇ ਆ, ਗਗੜੇਵਾਲ ਪਿੰਡ ਚੱਲੇ ਆ, ਜਾ ਕੇ ਉੱਥੇ ਵੇਖਦੇ ਆ, ਫਿਰ ਵੈਰੀਫਾਈ ਕਰਕੇ ਦੱਸਦੇ ਆ ਕੀ।
ਤਾਂ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਇਹ ਪੂਰਾ ਮਾਮਲਾ ਵਾਪਰਿਆ ਹੈ। ਹਾਲਾਂਕਿ ਸਾਢੇ ਤੇਰਾਂ ਲੱਖ ਰੁਪਏ ਤੇ ਬੋਲੀ ਪਹੁੰਚਾ ਦਿੱਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਥੋੜੀ ਜ਼ਮੀਨ ਦੀ ਬੋਲੀ ਨੂੰ ਸਾਢੇ ਤੇਰਾਂ ਲੱਖ ਤੇ ਪਹੁੰਚਾ ਦਿੱਤਾ, ਲਾਗ ਡਾਟ ਕਹੀਏ ਜਾਂ ਫਿਰ ਚੌੜਬਾਜੀ, ਪਰ ਇਸ ਦੌਰਾਨ ਇਹ ਪੂਰਾ ਘਟਨਾਕ੍ਰਮ ਵਾਪਰਿਆ, ਇੱਕ ਦੂਜੇ ਦੀਆਂ ਪੱਗਾਂ ਤੱਕ ਲੈ ਗਈਆਂ ਅਤੇ ਇੱਕ ਦੂਜੇ ਤੇ ਹਮਲਾ ਕੀਤਾ ਗਿਆ। ਖੈਰ, ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਜਦਕਿ ਇਲਜ਼ਾਮ ਇਹ ਵੀ ਲੱਗੇ ਨੇ ਕਿ ਸਾਬਕਾ ਸਰਪੰਚ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ, ਜਿਸ ਕਾਰਨ ਪੁਲਿਸ ਉਸ ਖਿਲਾਫ ਕਾਰਵਾਈ ਨਹੀਂ ਕਰ ਰਹੀ। ਫਿਲਹਾਲ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਤਰਨਤਾਰਨ ਤੋਂ ਰਵੀ ਖਹਿਰਾ, Central Punjab TV.